ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। BJP ਪਾਰਟੀ ਨੇ ਜਗਤ ਕਥੂਰੀਆ ਨੂੰ ਥਾਪਿਆ ਜ਼ਿਲ੍ਹਾ ਪ੍ਰਧਾਨ। ਇਸ ਮੌਕੇ ਉਹਨਾਂ ਕਿਹਾ ਕਿ ਪਾਰਟੀ ਨੇ ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਉਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। BJP ਵਰਕਰਾਂ ਨੇ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਨਵੇਂ ਬਣੇ ਪ੍ਰਧਾਨ ਨੇ ਹੋਰ ਕੀ ਕਿਹਾ, ਆਓ ਸੁਣੀਏ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ
ਪਾਰਟੀ। ਬੇਨਤੀ ਕਰੂੰਗਾ ਸਾਡੇ ਪ੍ਰਦੀਪ ਗਰਗ ਜੀ ਨੂੰ ਕਿ ਉਹ ਮੰਚ ਤੇ ਆ ਕੇ ਚੁਣਾਵ ਦੀ
ਸਾਡਾ ਇੱਕ ਖੂਬਸੂਰਤ ਸੰਵਿਧਾਨ ਹੈ। ਉਸ ਸੰਵਿਧਾਨ ਦੇ ਮੁਤਾਬਕ ਪੂਰੀ ਦੁਨੀਆ ਦੇ ਵਿੱਚ ਇਕੱਲੀ ਪਾਰਟੀ ਹੈ ਜਿਹੜੀ 3 ਸਾਲ ਬਾਅਦ ਬੂਥ ਪ੍ਰਧਾਨ ਤੋਂ ਲੈ ਕੇ ਰਾਸ਼ਟਰੀ ਪ੍ਰਧਾਨ ਤੱਕ ਦੀ ਚੋਣ ਕਰਦੀ ਹੈ। ਸਾਨੂੰ ਗਰਵ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਉਸ ਪਾਰਟੀ ਦੇ ਮੈਂਬਰ ਹਾਂ, ਅਸੀਂ ਉਸ ਪਾਰਟੀ ਲਈ ਕੰਮ ਕਰਦੇ ਹਾਂ। ਅੱਜ ਮਲੇਰਕੋਟਲਾ ਜ਼ਿਲ੍ਹੇ ਦੀ ਜਿਹੜਾ ਚੁਣਾਵ ਪਰਵ ਹੈ, ਉਸ ਦੇ ਤਹਿਤ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਜ਼ਿਲ੍ਹਾ ਪ੍ਰਧਾਨ ਦਾ, ਉਸ ਦੀ ਘੋਸ਼ਣਾ ਕਰਨ ਲਈ ਸਾਡੀ ਪਾਰਟੀ ਨੇ ਜ਼ਿੰਮੇਵਾਰੀ ਲਗਾਈ ਹੈ। ਤੋਂ ਇਹ ਅਪੇਕਸ਼ਾ ਵੀ ਕਰਦਾ, ਪਾਰਟੀ ਵੀ ਅਪੇਕਸ਼ਾ ਕਰਦੀ ਹੈ ਵੀ ਇਹ ਪੂਰੇ ਮਲੇਰਕੋਟਲਾ ਦੇ ਕਾਰਜਕਰਤਾ ਨੂੰ ਆਪਣੇ ਨਾਲ ਲੈ ਕੇ ਚੱਲਣਗੇ ਔਰ ਜੇ ਕੋਈ ਨਾਰਾਜ਼
ਚੋਣ ਅਧਿਕਾਰੀ ਜੋ ਕਿ ਪ੍ਰਦੇਸ਼ ਵੱਲੋਂ ਨਿਯੁਕਤ ਕੀਤੇ ਗਏ ਹਨ, ਤਕਰੀਬਨ 2-2.5 ਮਹੀਨੇ ਤੋਂ ਮੈਂ ਦੇਖ ਰਿਹਾ ਹਾਂ ਕਿ ਸ਼੍ਰੀ ਵਿਨੇ ਜੀ ਇੱਥੇ ਮੋਗੇ ਤੋਂ ਆ ਕੇ ਵੱਖ-ਵੱਖ ਵਰਗਾਂ ਦੇ ਲੋਕਾਂ ਨਾਲ ਮੀਟਿੰਗਾਂ ਕਰਦੇ ਰਹੇ ਔਰ ਪ੍ਰਦੇਸ਼ ਦੀ ਟੀਮ ਵੱਲੋਂ ਸਾਡੇ ਜ਼ਿਲ੍ਹੇ ਦੇ ਚੋਣਾਂ ਕਰਾਉਣ ਲਈ ਨਿਯੁਕਤ ਕੀਤੇ ਗਏ ਅਬਜ਼ਰਵਰ ਸ਼੍ਰੀ ਪ੍ਰਦੀਪ ਗਰਗ ਜੀ, ਜੋ ਕਿ ਪ੍ਰਦੇਸ਼ ਦੇ ਬਹੁਤ ਸੀਨੀਅਰ ਕਾਰਜਕਰਤਾ ਹਨ। ਵਿਨੇ ਜੀ ਵੀ ਬਹੁਤ ਸੀਨੀਅਰ ਹਨ। ਵਿਨੇ ਜੀ ਮੋਗਾ ਦੇ ਜ਼ਿਲ੍ਹਾ ਪ੍ਰਧਾਨ ਰਹੇ ਹਨ ਔਰ ਪ੍ਰਦੀਪ ਗਰਗ ਜੀ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਰਹੇ ਹਨ। ਮੇਰੇ ਸਾਹਮਣੇ ਬੈਠੇ ਸਾਰੇ ਹੀ ਪਾਰਟੀ ਦੇ ਸਮਰਪਿਤ ਕਾਰਜਕਰਤਾ, ਭੈਣੋ ਤੇ ਭਰਾਵੋ, ਇਹ ਜੋ ਸੰਗਠਨ ਪਰਵ ਦਾ ਤਕਰੀਬਨ 2.5 ਮਹੀਨੇ ਤੋਂ ਪ੍ਰੋਸੈਸ ਚੱਲ ਰਿਹਾ ਹੈ, ਇਸ ਪ੍ਰੋਸੈਸ ਦੇ ਤਹਿਤ ਜੋ ਪਾਰਟੀ ਨੇ ਨਿਰਣੈ ਲਿੱਤਾ ਹੈ, ਮੈਂ ਪਾਰਟੀ ਦਾ ਨਿਰਣੈ ਸਿਰ ਮੱਥੇ ਮੰਨਦਾ ਹਾਂ। ਮੈਂ 2021 ਤੋਂ 2023 ਤੱਕ, ਪਹਿਲਾਂ ਵੀ ਸਾਰੇ ਭਰਾਵਾਂ ਨੂੰ ਪਤਾ ਹੈ ਕਿ ਪਹਿਲਾ ਜ਼ਿਲ੍ਹਾ ਅਧਿਅਕਸ਼ ਜ਼ਿਲ੍ਹਾ ਬਣਨ ਤੋਂ ਬਾਅਦ ਮਲੇਰਕੋਟਲੇ ਦੀ ਜ਼ਿੰਮੇਵਾਰੀ ਮੈਨੂੰ ਮਿਲੀ ਸੀ। ਸਾਡੀ ਪਾਰਟੀ ਦੇ ਵਿੱਚ ਇਹ ਪ੍ਰਥਾ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਮੈਂ ਜ਼ਿਲ੍ਹਾ ਪ੍ਰਧਾਨ ਬਣ ਗਿਆ, ਮੈਂ ਨਹੀਂ, ਇਹ ਜ਼ਿੰਮੇਵਾਰੀ ਹੈ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਅਸੀਂ ਉਸ ਇੱਕ ਪਾਰਟੀ ਦੇ ਕਾਰਜਕਰਤਾ ਹਾਂ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਹਿੰਦੁਸਤਾਨ ਅੱਜ ਦੁਨੀਆ ਦੀ ਪਹਿਲੀ ਤਿੰਨ ਜਾਂ ਚਾਰ ਤਾਕਤਾਂ ਦੇ ਵਿੱਚੋਂ ਇੱਕ ਹੈ ਔਰ ਲੋਕਾਂ ਨੂੰ ਬਹੁਤ ਉਮੀਦਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਸ਼ ਹੋਰ ਉੱਪਰ ਪਹੁੰਚੇਗਾ। ਨਿਸ਼ਚੈ ਹੀ ਇਹ ਦੇਸ਼ ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵ ਗੁਰੂ ਬਣੇਗਾ ਔਰ ਜੋ ਜੋ ਇਹ 11 ਸਾਲਾਂ ਦੇ ਵਿੱਚ ਆਪਾਂ ਤਬਦੀਲੀਆਂ ਦੇਖੀਆਂ ਹਨ, ਜੋ ਜੋ ਤਰੱਕੀ ਦੀਆਂ ਰਾਹਾਂ ਇਸ ਦੇਸ਼ ਨੇ ਪਕੜੀਆਂ ਹਨ, ਇਹਨਾਂ ਨੂੰ ਇਸੇ ਲੀਕ ਦੇ ਉੱਪਰ ਚੱਲਣ ਦੇ ਲਈ ਇਹ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ ਔਰ ਨਾਲ ਨਾਲ ਇਸ ਪ੍ਰਦੇਸ਼ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਹੋਣਾ ਜ਼ਰੂਰੀ ਹੈ। ਲੋਕਾਂ ਨੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੀ ਸਰਕਾਰ ਦੇਖ ਲਈ। ਅਕਾਲੀ ਭਾਜਪਾ ਨੇ ਵੀ ਰਾਜ ਕੀਤਾ, ਕਾਂਗਰਸ ਨੇ ਵੀ ਬਹੁਤ ਵਾਰ ਰਾਜ ਕੀਤਾ ਔਰ 2022 ਦੇ ਵਿੱਚ ਲੋਕਾਂ ਨੇ ਦੇਖਿਆ ਕਿ ਹੁਣ ਆਪਾਂ ਨੇ ਸਾਰਿਆਂ ਨੂੰ ਦੇਖ ਲਿਆ ਹੈ, ਇਸ ਵਾਰੀ ਆਪਾਂ ਇੱਕ ਨਵੀਂ ਪਾਰਟੀ ਨੂੰ ਵੀ ਮੌਕਾ ਦੇ ਕੇ ਦੇਖੀਏ।
ਜਿਹੜਾ ਅਹੁਦਾ ਸੌਂਪਿਆ ਗਿਆ, ਕੀ ਕਹੋਗੇ ਜੀ? ਜੀ ਪ੍ਰਧਾਨ ਜੀ, ਤੁਹਾਨੂੰ ਅੱਜ ਮਲੇਰਕੋਟਲਾ ਡਿਸਟ੍ਰਿਕਟ ਦਾ ਪ੍ਰਧਾਨ ਥਾਪਿਆ ਗਿਆ ਜੀ, ਕੀ ਕਹੋਗੇ ਜੀ?
ਜੀ।
ਹਾਂਜੀ, ਕੀ ਕਹੋਗੇ ਜੀ ਇਸ ਬਾਰੇ?
ਜੋ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਪਾਰਟੀ ਨੇ, ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਅਸੀਂ ਆਪਣੀ ਪਾਰਟੀ ਦਾ ਇੱਥੇ ਕੰਮ ਵਧਾਈਏ ਔਰ ਜਿਵੇਂ ਕਿ ਪਤਾ ਆਪਾਂ ਨੂੰ, ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਦੋ ਵਿਧਾਨ ਸਭਾ ਪੈਂਦੀਆਂ ਹਨ, ਮਲੇਰਕੋਟਲਾ ਤੇ ਅਮਰਗੜ੍ਹ। ਅਸੀਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹ ਪਾਰਟੀ ਦੇ ਬੰਦੇ ਇੱਥੇ ਖੜ੍ਹੇ ਕਰਕੇ ਇਹ ਸੀਟਾਂ ਜਿੱਤਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤਾਂ ਕਿ ਇਸ ਹਲਕੇ ਦੀ ਤਰੱਕੀ ਹੋ ਸਕੇ।
ਤੇ ਤੁਹਾਡੀ ਪੁਰਾਣੀ ਲੀਡਰਸ਼ਿਪ ਜੀ ਉਹ ਨਜ਼ਰ ਨਹੀਂ ਆ ਰਹੀ, ਸ਼ਾਇਦ ਨਾਰਾਜ਼ ਲੱਗ ਰਹੇ ਨੇ, ਕੀ ਕਹੋਗੇ ਉਹਨਾਂ ਬਾਰੇ?
ਨਹੀਂ, ਉਹ ਸ਼ਾਇਦ ਕੋਈ ਪਰਸਨਲ ਫੈਮਿਲੀ ਦਾ ਕੋਈ ਕੰਮ ਦੇ ਚੱਕਰ ਦੇ ਵਿੱਚ ਕਿਤੇ ਗਏ ਹੋਏ ਨੇ, 5-10 ਮਿੰਟ ਦੇ ਵਿੱਚ ਪਹੁੰਚਣ ਵਾਲੇ ਨੇ।
ਜਿਹੜੇ ਕੋਈ ਤੁਹਾਡੇ ਵਰਕਰ ਨਾਰਾਜ਼ ਚੱਲ ਰਹੇ ਨੇ, ਕੀ ਉਹਨਾਂ ਨੂੰ ਲਿਆਓਗੇ?
ਨਹੀਂ, ਨਾਰਾਜ਼ ਇਸ ਤਰ੍ਹਾਂ ਦਾ ਕੋਈ ਨਹੀਂ ਹੈ ਮੇਰੇ ਖਿਆਲ ਹੈ। ਜੇ ਕੋਈ ਮਾੜਾ ਮੋਟਾ ਜੇ ਕੋਈ ਗਿਲਾ ਸ਼ਿਕਵਾ ਹੁੰਦਾ, ਉਹਦੇ ਨਾਲ ਬੈਠ ਕੇ ਉਹਦੇ ਘਰੇ ਜਾ ਕੇ ਉਹ ਦੂਰ ਕੀਤਾ ਜਾਊਗਾ।
ਸਰ, ਕਿੰਨੇ ਸਾਲ ਲਈ ਪ੍ਰਧਾਨ ਚੁਣਿਆ ਜਾਂਦਾ?
ਹਾਂਜੀ?
ਕਿੰਨੇ ਸਾਲ ਲਈ ਪ੍ਰਧਾਨ ਚੁਣਿਆ?
3 ਸਾਲ।
ਹਰ 3 ਸਾਲ ਬਾਅਦ ਪ੍ਰਧਾਨ ਸਾਡੇ ਚੇਂਜ ਹੁੰਦਾ ਹੈ। ਡੈਮੋਕ੍ਰੈਟਿਕ ਵੇ ਨਾਲ ਇਹ ਚੋਣ ਹੁੰਦੀ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਹੀ ਬੂਥ ਸਤਰ ਤੋਂ ਲੈ ਕੇ ਨੈਸ਼ਨਲ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੁੰਦੀ ਹੈ, ਉਹ ਸਾਰੀ ਡੈਮੋਕ੍ਰੈਟਿਕ ਵੇ ਨਾਲ ਚੱਲਦੀ ਹੈ। ਐ ਨਹੀਂ ਵੀ ਇੱਕ ਪਰਿਵਾਰ ਦਾ ਬੰਦਾ ਉਹੀ ਅੱਗੇ ਦੀ ਅੱਗੇ ਵਧੇ ਜਾਊਗਾ। ਪੂਰੇ ਇੰਡੀਆ ਦੇ ਵਿੱਚ ਪ੍ਰੋਸੈਸ ਚੱਲ ਰਿਹਾ। ਜਿਵੇਂ ਹੁਣ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਜੀ ਬਣੇ ਨੇ, ਇਹ 10 ਤਰੀਕ ਤੱਕ ਉਮੀਦ ਹੈ ਇਹ ਇਹਨਾਂ ਨੇ ਹੁਣ ਜਿਹੜੇ ਕਾਰਜਕਾਰੀ ਅਧਿਅਕਸ਼ ਨੇ ਪੱਕੇ ਹੋ ਜਾਣਗੇ। ਤਕਰੀਬਨ 15 ਅਗਸਤ ਤੱਕ ਉਮੀਦ ਹੈ ਕਿ ਸਾਡੇ ਰਾਸ਼ਟਰੀ ਅਧਿਅਕਸ਼ ਜਿਹੜੇ ਨੇ ਉਹਨਾਂ ਦੀ ਵੀ ਨਿਯੁਕਤੀ ਹੋ ਜਾਏਗੀ। ਔਰ ਇਹ ਪ੍ਰੋਸੈਸ ਤਕਰੀਬਨ ਸਾਡਾ ਮੈਕਸੀਮਮ ਹਿੰਦੁਸਤਾਨ ਦੇ ਵਿੱਚ ਕਈ ਸਟੇਟਾਂ ਦੇ ਵਿੱਚ ਪੂਰਾ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਵੀ ਅੱਜ 21 ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਘੋਸ਼ਿਤ ਹੋਏ।
ਸਰ, ਪਹਿਲੇ ਕੰਮ ਕਿਹੜੇ ਹੋਣਗੇ ਤੁਹਾਡੇ ਹੁਣ?
ਦੇਖੋ ਜੀ, ਪਹਿਲੇ ਕੰਮ ਮੇਰੇ ਵੱਲੋਂ ਜਿਹੜੇ ਹੋਣਗੇ, ਲੋਕਾਂ ਦੇ ਇੱਥੇ ਲੋਕਲ ਲੈਵਲ ਦੇ ਉੱਪਰ ਜੋ ਕੋਈ ਵੀ ਸਮੱਸਿਆਵਾਂ ਹੋਣਗੀਆਂ, ਜਿਵੇਂ ਖਾਸ ਕਰਕੇ ਸਾਡੇ ਮਲੇਰਕੋਟਲੇ ਦੇ ਵਿੱਚ ਸੀਵਰੇਜ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਇਹ ਅੰਮ੍ਰਿਤ ਯੋਜਨਾ ਦੇ ਤਹਿਤ ਕੇਂਦਰ ਵੱਲੋਂ ਸਾਨੂੰ ਇੱਥੇ 350 ਕਰੋੜ ਰੁਪਏ ਦੇ ਕਰੀਬ ਮਿਲਿਆ ਸੀ। ਉਹਦੇ ਵਿੱਚੋਂ 60 ਕਰੋੜ ਰੁਪਈਆ ਇਕੱਲਾ ਸੀਵਰੇਜ ਲਈ ਆਇਆ ਸੀ, ਕਿਉਂਕਿ ਪ੍ਰੋਪਰ ਤਰੀਕੇ ਨਾਲ ਇੱਥੇ ਨਹੀਂ ਲੱਗਿਆ। ਸੀਵਰੇਜ ਦੀ ਬੜੀ ਸਮੱਸਿਆ, ਜਿਵੇਂ ਤੁਸੀਂ ਵੀ ਭਰਾ ਇੱਥੇ ਰਹਿਣ ਵਾਲੇ ਹੋ, 2 ਦਿਨ ਬਾਰਿਸ਼ ਹੋਈ ਇੱਥੇ, ਤੁਸੀਂ ਦੇਖਿਆ ਹੋਣਾ ਸ਼ਹਿਰ ਦਾ ਕੀ ਹਾਲ ਹੋਊਗਾ। ਅਸੀਂ ਜਲਦੀ ਕੱਲ੍ਹ ਪਰਸੋਂ ਨੂੰ ਹੀ ਡਿਪਟੀ ਕਮਿਸ਼ਨਰ ਨੂੰ ਮਿਲ ਕੇ, ADC ਨੂੰ ਮਿਲ ਕੇ, ADC development ਨੂੰ, ਵੀ ਇਹ ਜਿਹੜਾ ਹੈਗਾ ਪੈਸੇ ਦਾ ਦੱਸੋ ਕਿੱਥੇ ਵਰਤੋਂ ਕਿੱਥੇ ਹੋਈ, ਉਹ ਪੈਸਾ ਤਾਂ ਸਾਰਾ ਖਤਮ ਹੀ ਹੋ ਗਿਆ। ਉਸ ਤਰ੍ਹਾਂ ਜਦ ਕਿ ਸੁਧਾਰ ਕੋਈ ਹੋਇਆ ਨਹੀਂ ਹੈਗਾ। ਅਗਰ ਜੇ ਕੋਈ ਉਹਦੇ ਵਿੱਚ ਕਮੀ ਪੇਸ਼ੀ ਹੋਈ, ਫਿਰ ਅਸੀਂ ਇਹ ਕੇਂਦਰ ਨੂੰ ਲਿਖਾਂਗੇ ਕਿ ਜਿਹੜਾ 350 ਕਰੋੜ ਰੁਪਇਆ ਤੁਸੀਂ ਇੱਥੇ ਦਿੱਤਾ, ਇਹਦਾ ਤੁਸੀਂ ਹਿਸਾਬ ਸਰਕਾਰ ਤੋਂ ਜਿਹੜਾ ਹੁੰਦਾ ਹੈਗਾ, ਕੀ ਕਹਿੰਦੇ ਨੂੰ, IC,
ਸੰਬੰਧਿਤ ਵਿਭਾਗ।
ਆਪ ਉਹ ਜਿਹੜਾ ਹੈਗਾ ਹਿਸਾਬ ਕਿਤਾਬ ਲੈ ਕੇ ਇਹਨਾਂ ਨੂੰ ਸਹੀ ਰਸਤੇ ਤੇ ਪਾਇਆ ਜਾਵੇ, ਜਿਹੜੇ ਕੋਈ ਰਹਿੰਦੇ ਕੰਮ ਨੇ ਉਹ ਪੂਰੇ ਕੀਤੇ ਜਾਣ।
ਨਿਯੁਕਤੀ ਹੋਈ ਆ, ਕੀ ਕਹੋਗੇ ਜੀ?
ਭਾਰਤੀ ਜਨਤਾ ਪਾਰਟੀ ਦਾ ਸੰਵਿਧਾਨ ਹੈ, ਦੁਨੀਆ ਦੀ ਇਕੱਲੀ ਐਸੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਵਿੱਚ ਹਰ ਇੱਕ 3 ਸਾਲ ਬਾਅਦ ਬੂਥ ਪ੍ਰਧਾਨ ਤੋਂ ਲੈ ਕੇ ਰਾਸ਼ਟਰੀ ਅਧਿਅਕਸ਼ ਤੱਕ ਦਾ ਚੁਣਾਵ ਹੁੰਦਾ ਹੈ। ਉਹਦੇ ਵਿੱਚ ਸਾਰੇ ਕਾਰਜਕਰਤਾ ਨੂੰ ਮੌਕਾ ਮਿਲੇ, ਪਾਰਟੀ ਦਾ ਐਸਾ ਸੰਵਿਧਾਨ ਹੈ। ਉਸੇ ਤਹਿਤ ਜਿਹੜਾ ਚੁਣਾਵ ਪਰਵ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਅੱਜ ਮਲੇਰਕੋਟਲਾ ਨੂੰ ਨਵੇਂ ਜ਼ਿਲ੍ਹਾ ਪ੍ਰਧਾਨ ਸ੍ਰੀ ਜਗਤ ਕਥੂਰੀਆ ਜੀ ਮਿਲੇ ਨੇ, ਜੋ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਔਰ 2027 ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਸ 'ਚ ਬਹੁਤ ਵਧੀਆ ਪਰਫਾਰਮੈਂਸ ਪਾਰਟੀ ਦੀ ਰਹਿਣ ਵਾਲੀ ਹੈ। ਲੋਕ ਭਾਰਤੀ ਜਨਤਾ ਪਾਰਟੀ ਕੰਨੀ ਉਮੀਦ ਨਾਲ ਦੇਖਦੇ ਨੇ।
ਮਲੇਰਕੋਟਲਾ ਦੇ ਜੀ ਮੈਡੀਕਲ ਕਾਲਜ ਦਾ ਮੁੱਦਾ ਕਾਫੀ ਭਖਿਆ ਰਹਿੰਦਾ, ਹਰ ਕਈ ਸਰਕਾਰਾਂ ਆਈਆਂ ਚਲੇ ਗਈਆਂ ਪਰ ਨਹੀਂ ਬਣਿਆ। ਹੁਣ ਵੀ ਕਿਹਾ ਗਿਆ ਵੀ ਜਿਹੜਾ ਕਿ ਛੇਤੀ ਬਣਿਆ, ਕੀ ਕਹੋਗੇ ਉਸ ਬਾਰੇ?
ਛੇਤੀ ਹੀ ਮਲੇਰਕੋਟਲੇ ਦੇ ਜਿਹੜੇ ਨਾਗਰਿਕ ਨੇ, ਜਿਹੜੀ ਉਹ ਉਮੀਦਾਂ ਨੇ, ਉਹਨਾਂ ਦਾ ਬੂਰ ਪੈਣ ਵਾਲਾ ਹੈ। ਕੇਂਦਰ ਦੇ ਸਾਡੇ ਮਾਈਨੋਰਟੀ ਮਿਨਿਸਟਰ ਕਿਰਨ ਰਿਜੀਜੂ ਜੀ, ਮੇਰਾ ਖਿਆਲ ਵੀ ਛੇਤੀ ਹੀ ਉਰੇ ਤੁਹਾਡਾ ਗਰੇਵਾਲ ਚੌਂਕ ਹੈ, ਉਸ ਦੇ ਵਿੱਚ ਜਗ੍ਹਾ ਵੀ ਲੈ ਲਈ ਹੈ ਔਰ ਉਸ ਦਾ ਨੀਂਹ ਪੱਥਰ ਰੱਖਣ ਵਾਸਤੇ ਮਲੇਰਕੋਟਲਾ ਆ ਰਹੇ ਨੇ। ਮੋਦੀ ਜੀ ਨੇ ਜਿਹੜੀ ਗੱਲ ਕਹੀ ਹੈ, ਸਭ ਦਾ ਸਾਥ, ਸਭ ਦਾ ਵਿਕਾਸ, ਹਰ ਇੱਕ ਦੇ ਵਾਸਤੇ ਡਿਵੈਲਪਮੈਂਟ ਔਰ ਮਲੇਰਕੋਟਲੇ ਲਈ ਸੈਂਟਰ ਵੱਲੋਂ ਨਵਾਂ ਮੈਡੀਕਲ ਕਾਲਜ ਛੇਤੀ ਹੀ ਮਿਲਣ ਜਾ ਰਿਹਾ।
ਉਹ ਪੁਰਾਣੇ ਪ੍ਰਧਾਨ ਨੇ ਜਦੋਂ ਨਵੇਂ ਪ੍ਰਧਾਨ ਦੇ ਸਰੋਪਾ ਪਾਇਆ ਤੇ ਹਾਰ ਪਾਇਆ, ਉਹ ਕਹਿੰਦੇ ਮੈਂ ਇਕੱਲੀ ਪਾਰਟੀ ਵੇਖੀ ਆ ਵੀ ਜਿਹੜੀ ਇਸ ਤਰੀਕੇ ਨਾਲ ਪ੍ਰਧਾਨ ਨੂੰ ਚੁਣਦੀ ਹੈ। ਇਸ ਕਰਕੇ ਤੁਹਾਡੇ ਸਾਰਿਆਂ ਤੋਂ ਵੀ ਆਸ ਇਹੀ ਰੱਖਦਾ, ਹੋ ਸਕਦਾ ਜੋ ਤੁਸੀਂ ਸੋਚ ਕੇ ਆਏ ਹੋ ਉਹ ਨਾ ਹੋਵੇ, ਤੇ ਇਹ ਵੀ ਹੋ ਸਕਦਾ ਕਿ ਜੋ ਤੁਸੀਂ ਸੋਚ ਕੇ ਆਏ ਹੋ, ਉਹ ਬਹੁਤ ਕਾਰਜਕਰਤਾ ਬੈਠੇ ਆ, ਉਹ ਵੀ ਹੋ ਜਾਵੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਗੱਲ ਦੀ ਖੁਸ਼ੀ ਮਨਾਉਣੀ ਹੈ ਵੀ ਪਾਰਟੀ ਨੇ 3 ਸਾਲ ਬਾਅਦ ਆਪਾਂ ਨੂੰ ਇੱਕ ਨਵਾਂ ਪ੍ਰਧਾਨ ਦਿੱਤਾ। ਉਹ ਪਾਰਟੀ ਦਾ ਕੰਮ ਕਰੇ, ਉਹਦਾ ਸਹਿਯੋਗ ਕਰਨਾ ਆਪਾਂ ਸਾਰਿਆਂ ਨੇ ਰਲ ਮਿਲ ਕੇ। ਪੁਰਾਣੇ ਜੇ ਕੋਈ ਗਿਲੇ ਸ਼ਿਕਵੇ ਆ, ਉਹ ਵੀ ਮਨ ਦੇ ਵਿੱਚ ਨਹੀਂ ਰੱਖਣੇਗੇ, ਕਿਉਂਕਿ ਸਭ ਤੋਂ ਉੱਤੇ ਪਾਰਟੀ ਹਿੱਤ ਹੈ। ਆਪਾਂ ਪਾਰਟੀ ਵਾਸਤੇ ਕੰਮ ਕਰਨਾ ਹੈ, ਪਾਰਟੀ ਹਿੱਤ ਦੇ ਵਿੱਚ ਜੋ ਵੀ ਹੈ ਉਹ ਆਪਾਂ ਫੈਸਲੇ ਲੈਣੇ ਨੇ। ਦੂਸਰੀ ਗੱਲ, ਜਿਹੜਾ ਨਵਾਂ ਪ੍ਰਧਾਨ ਨਿਯੁਕਤ ਕੀਤਾ ਜਾਊਗਾ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਉਹ ਵੀ ਇਸ ਗਰੁੱਪ ਦਾ, ਇਸ ਗਰੁੱਪ ਦਾ, ਜਦੋਂ ਆਪਾਂ ਗਰੁੱਪਿਜ਼ਮ 'ਚ ਵੰਡੇ ਜਾਂਦੇ ਹਾਂ, ਉਦੋਂ ਕਿਤੇ ਨਾ ਕਿਤੇ ਘਾਣ ਜਿਹੜਾ ਉਹ ਪਾਰਟੀ ਦਾ ਹੁੰਦਾ। ਉਹਨੂੰ ਵੀ ਇਹ ਸੋਚ ਕੇ ਚੱਲਣਾ ਚਾਹੀਦਾ ਵੀ ਜੇਕਰ ਪਹਿਲਾਂ ਕੋਈ ਪ੍ਰਧਾਨ ਕੰਮ ਕਰ ਗਿਆ, ਉਹ ਬਹੁਤ ਵਧੀਆ ਕਰ ਗਿਆ, ਫਿਰ ਉਸ ਤੋਂ ਪਹਿਲਾਂ ਕਰ ਗਿਆ, ਉਹ ਵੀ ਬਹੁਤ ਵਧੀਆ ਕਰ ਗਏ, ਤੇ ਮੈਂ ਉਹਨਾਂ ਦੀ ਇੱਜ਼ਤ ਰੱਖਦਾ ਹੋਇਆ ਉਹਨਾਂ ਦੇ ਕੰਮਾਂ ਨੂੰ, ਜਿਹੜਾ ਉਹ ਚੰਗੇ ਕੰਮ ਸੀ ਉਹਨਾਂ ਨੂੰ ਅਗਾਂਹ ਵਧਾਉਂਦਾ ਹੋਇਆ, ਉਹਨਾਂ ਦੇ ਨਾਲ ਜਿਹੜੇ ਕੋਈ ਮੰਨ ਲਾ ਵੈਰ ਵਿਰੋਧ ਸੀ, ਕੋਈ ਸਪੋਰਟਰ ਉਹਨਾਂ ਦੇ ਸੀ, ਕੋਈ ਸਾਡੇ ਸਪੋਰਟਰ, ਆਪਸ ਵਿੱਚ ਵੈਰ ਵਿਰੋਧ ਹੁੰਦੇ ਆ, ਉਹ ਵੈਰ ਵਿਰੋਧ ਨੂੰ ਖਤਮ ਕਰਦੇ ਹੋਏ ਮੈਂ ਪਾਰਟੀ ਦੀ ਚੜ੍ਹਦੀ ਕਲਾ ਦੇ ਕੰਮ ਕਰਾਂ। ਇਸ ਕਰਕੇ।